ਪੁਰੀਏ ਦਾ ਜਨਮ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਫਰੰਦੀਪੁਰ ਦੇ ਵਿੱਚ ਹੋਇਆ, ਜੋ ਕਿ ਪਿੰਡ ਸੁਰ ਸਿੰਘ ਦੇ ਨੇੜੇ ਪੈਂਦਾ ਹੈ। ਜੇ ਇਹਨਾਂ ਦੇ ਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਘਰ ਦੇ ਇਹਨਾਂ ਨੂੰ ਗੋਪੀ ਕਹਿ ਕੇ ਬੁਲਾਉਂਦੇ ਸੀ, ਜਿਸ ਕਰਕੇ ਕਬੱਡੀ ਵਿੱਚ ਇਹਨਾਂ ਨੇ ਆਪਣਾ ਨਾਂ ਗੋਪੀ ਦੇ ਪਿੱਛੇ ਆਪਣੇ ਪਿੰਡ ਦਾ ਨਾਂ ਫਰੰਦੀਪੁਰ ਲਾਇਆ। ਇਸੇ ਕਰਕੇ ਉਹਨਾਂ ਨੂੰ Gopi Frandipuria ਕਿਹਾ ਜਾਂਦਾ ਹੈ। ਅੱਜ ਜਿੱਥੇ ਵੀ ਗੋਪੀ ਜਾਂਦਾ ਹੈ, ਉੱਥੇ ਉਹਨਾਂ ਦੇ ਪਿੰਡ ਦਾ ਨਾਂ ਵੀ ਬੋਲਿਆ ਜਾਂਦਾ ਹੈ, ਜੋ ਕਿ ਗੋਪੀ ਲਈ ਤੇ ਉਹਨਾਂ ਦੇ ਪਿੰਡ ਵਾਲਿਆਂ ਲਈ ਮਾਣ ਵਾਲੀ ਗੱਲ ਹੋ ਜਾਂਦੀ ਹੈ। ਇਸ ਤੋਂ ਬਿਨਾਂ ਇਹਨਾਂ ਨੂੰ ਹਿਮਾਲਿਆ ਪਰਬਤ ਤੇ ਚੀਨ ਦੀ ਕੰਧ ਜਿਹੇ ਨਾਵਾਂ ਨਾਲ ਵੀ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਗੋਪੀ ਫਰੰਦੀਪੁਰੀਏ ਦਾ ਜਨਮ ਸੰਨ ਉੱਨੀ ਸੌ ਉਣਾਨਵੇਂ ਦੇ ਵਿੱਚ ਹੋਇਆ ਸੀ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਲਗਭਗ ਸੈਂਤੀ ਸਾਲ ਹੋ ਚੁੱਕੀ ਹੈ ਤੇ ਅੱਜ ਵੀ ਉਹ ਕਬੱਡੀ ਦੇ ਮੈਦਾਨਾਂ 'ਚ ਬੁੱਕ ਰਹੇ ਨੇ। ਇਹਨਾਂ ਦੀ ਹਾਈਟ ਤਕਰੀਬਨ ਛੇ ਫੁੱਟ ਤਿੰਨ ਇੰਚ ਦੇ ਲਗਭਗ ਹੈ। ਇਹਨਾਂ ਦੇ ਸਰੀਰ ਦਾ ਭਾਰ ਇੱਕ ਕੁਆਂਟਲ ਦਸ ਕਿਲੋ ਦੇ ਲਗਭਗ ਹੈ। ਹੁਣ ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੇ ਤਿੰਨ ਭਰਾ ਤੇ ਇੱਕ ਸਿਸਟਰ ਰਹਿੰਦੇ ਨੇ। ਮਤਲਬ ਗੋਪੀ ਹੋਣੀ ਕੁੱਲ ਮਿਲਾ ਕੇ ਪੰਜ ਭੈਣ ਭਰਾ ਨੇ। ਤੁਹਾਨੂੰ ਦੱਸ ਦਈਏ ਕਿ ਗੋਪੀ ਦੇ ਭੈਣ ਤੇ ਭਰਾਵਾਂ ਦਾ ਵਿਆਹ ਹੋ ਚੁੱਕਾ ਹੈ। ਮੋਬਾਈਲ ਸਕਰੀਨ ਉੱਤੇ ਤੁਸੀਂ ਗੋਪੀ ਦੇ ਮਾਤਾ ਪਿਤਾ ਦੀ ਫੋਟੋ ਵੇਖ ਰਹੇ ਹੋ। ਜੇ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਗੋਪੀ ਦਾ ਵਿਆਹ ਵੀ ਹੋ ਚੁੱਕਾ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਂ ਇਹਨਾਂ ਨੇ ਜੱਪ ਰੱਖਿਆ। ਤੁਹਾਨੂੰ ਦੱਸ ਦਈਏ ਕਿ ਲੋਕਡਾਊਨ ਤੋਂ ਬਾਅਦ ਇਹਨਾਂ ਦੇ ਮੁੰਡੇ ਦੇ ਲੱਕ ਉੱਪਰੋਂ ਸਕੂਲ ਵਾਲੀ ਬੱਸ ਚੜ੍ਹ ਗਈ ਸੀ, ਜਿਸ ਕਰਕੇ ਇਹਨਾਂ ਦਾ ਪੁੱਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਿਆਂ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਬਿਲਕੁਲ ਠੀਕ ਠਾਕ ਹੈ। ਹੁਣ ਜੇ ਗੱਲ ਕਰੀਏ ਇਹਨਾਂ ਦੀ ਕਬੱਡੀ ਦੀ ਸ਼ੁਰੂਆਤ ਦੀ, ਤਾਂ ਜਦੋਂ ਗੋਪੀ ਸਕੂਲ ਵਿੱਚ ਪੜ੍ਹਦਾ ਸੀ ਤਾਂ ਉਦੋਂ ਇਹ ਨੈਸ਼ਨਲ ਸਟਾਈਲ ਕਬੱਡੀ ਖੇਡਿਆ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਸਕੂਲ ਦੇ ਨੇੜੇ ਭਲਵਾਨੀ ਅਖਾੜਾ ਸੀ, ਜਿਸ ਦਾ ਨਾਂ ਕਰਤਾਰ ਅਖਾੜਾ ਸੁਰ ਸਿੰਘ ਸੀ। ਜਦੋਂ ਗੋਪੀ ਨੂੰ ਸਕੂਲ ਤੋਂ ਛੁੱਟੀ ਹੋਣੀ ਤਾਂ ਉਹ ਭਲਵਾਨਾਂ ਦੇ ਅਖਾੜੇ 'ਚ ਚਲਾ ਜਾਂਦਾ, ਉੱਥੇ ਭਲਵਾਨਾਂ ਨੂੰ ਮਿਹਨਤ ਕਰਦੇ ਵੇਖਦਾ ਤੇ ਆਪ ਵੀ ਮਿਹਨਤ ਕਰਦਾ। ਭਾਵੇਂ ਗੋਪੀ ਉਸ ਅਖਾੜੇ ਦੇ ਵਿੱਚ ਭਲਵਾਨੀ ਸਿੱਖਦਾ ਰਿਹਾ, ਪਰ ਉਹਨਾਂ ਨੂੰ ਸ਼ੌਂਕ ਕਬੱਡੀ ਦਾ ਹੀ ਸੀ। ਉਹਨਾਂ ਦਿਨਾਂ 'ਚ ਉਹ ਸਾਈਕਲ ਤੇ ਸਕੂਲ ਆਉਂਦੇ ਸੀ। ਸਾਈਕਲ ਉੱਤੇ ਆਉਣ ਜਾਣ ਦਾ ਉਹਨਾਂ ਨੂੰ ਸੋਲਾਂ ਸਤਾਰਾਂ ਕਿਲੋਮੀਟਰ ਪੈ ਜਾਂਦਾ ਸੀ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਗੋਪੀ ਨੇ ਦਸਵੀਂ ਪਾਸ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਚੰਗੀ ਤਰ੍ਹਾਂ ਕਬੱਡੀ ਖੇਡਣੀ ਸ਼ੁਰੂ ਕੀਤੀ। ਉਹਨਾਂ ਨੇ ਢੇਰੀ ਵਾਲੀ ਕਬੱਡੀ ਤੋਂ ਸ਼ੁਰੂਆਤ ਕੀਤੀ। ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਢੇਰੀ ਵਾਲੀ ਕਬੱਡੀ ਹੀ ਖੇਡੀ ਜਾਂਦੀ ਸੀ। ਇੱਕ ਵਾਰ ਸੁਰ ਸਿੰਘ ਕਬੱਡੀ ਮੈਚ ਸੀ, ਉੱਥੇ ਤਾਬਾ ਭਲਵਾਨ, ਮਲਕੀਤ ਭਲਵਾਨ ਤੇ ਕੁਲਜੀਤ ਭਲਵਾਨ ਦੀ ਟੀਮ ਖੇਡਣ ਆਈ ਹੋਈ ਸੀ। ਇਹਨਾਂ ਦੀ ਟੀਮ ਦਾ ਇੱਕ ਜਾਫੀ ਉਸ ਦਿਨ ਨਾ ਆਇਆ ਤੇ ਉਹ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ ਕਿ ਹੁਣ ਕਿਹਨੂੰ ਖੜਾਈਏ। ਉੱਥੇ ਹੀ ਥੋੜ੍ਹੀ ਦੂਰ ਗੋਪੀ ਖੜਾ ਸੀ। ਉਦੋਂ ਫਿਰ ਤਾਬੇ ਭਲਵਾਨ ਨੇ ਨਾਲਦਿਆਂ ਨੂੰ ਕਿਹਾ ਕਿ ਇਹ ਮੁੰਡਾ ਹੈਗਾ, ਇਹਨੂੰ ਖੜਾ ਲੈਂਦੇ ਹਾਂ। ਸੋ ਉਦੋਂ ਫਿਰ ਗੋਪੀ ਨੂੰ ਇੱਕ ਵੱਡੀ ਟੀਮ 'ਚ ਖੇਡਣ ਦਾ ਮੌਕਾ ਮਿਲ ਗਿਆ। ਉਹ ਮੈਚ ਵੀ ਢੇਰੀ ਵਾਲਾ ਮੈਚ ਸੀ। ਉਸ ਮੈਚ ਦੇ ਵਿੱਚ ਗੋਪੀ ਨੇ ਵਧੀਆ ਖੇਡ ਦਿਖਾਈ, ਜਿਸ ਤੋਂ ਬਾਅਦ ਤਾਬੇ ਭਲਵਾਨ ਨੇ ਗੋਪੀ ਨੂੰ ਪੱਕੇ ਹੀ ਆਪਣੀ ਟੀਮ ਦੇ ਵਿੱਚ ਰੱਖ ਲਿਆ। ਉਸ ਤੋਂ ਬਾਅਦ ਤਾਂ ਗੋਪੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਹਨਾਂ ਨੇ ਆਪਣੀ ਖੁਰਾਕ ਤੇ ਮਿਹਨਤ ਵਧਾ ਦਿੱਤੀ ਤੇ ਗੋਪੀ ਛੇ ਸੱਤ ਮਹੀਨਿਆਂ ਦੇ ਵਿੱਚ ਹੀ ਤਕੜਾ ਭਲਵਾਨ ਬਣ ਗਿਆ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਇਹ ਡੀਏਵੀ ਅਕੈਡਮੀ ਜਲੰਧਰ ਚਲੇ ਗਏ। ਉੱਥੋਂ ਉਹਨਾਂ ਨੇ ਸਰਕਲ ਸਟਾਈਲ ਕਬੱਡੀ ਖੇਡਣੀ ਸ਼ੁਰੂ ਕੀਤੀ। ਜੇ ਇਹਨਾਂ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਉਹਨਾਂ ਦਿਨਾਂ 'ਚ ਗੋਪੀ ਦੋ ਦੋ ਹਜ਼ਾਰ ਬੈਠਕਾਂ, ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ ਭਲਵਾਨੀ ਡੰਡ ਮਾਰਦਾ ਰਿਹਾ। ਗੋਪੀ ਜ਼ਿਆਦਾਤਰ ਦੇਸੀ ਮਿਹਨਤ ਲਾਉਂਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਹਫ਼ਤੇ ਦੇ ਵਿੱਚ ਦੋ ਵਾਰ ਜਿੰਮ ਲਾਓ ਤੇ ਬਾਕੀ ਦਿਨ ਦੇਸੀ ਤਰੀਕੇ ਨਾਲ ਹੀ ਮਿਹਨਤ ਕਰੋ, ਕਿਉਂਕਿ ਜਿੰਮ ਨਾਲ ਮਸਲ ਟਾਈਟ ਹੋ ਜਾਂਦੇ ਨੇ ਤੇ ਸੱਟ ਲੱਗਣ ਦਾ ਡਰ ਬਣਿਆ ਰਹਿੰਦਾ ਹੈ। Gopi Frandipuria ਦੇਸੀ ਮਿਹਨਤ ਦੇ ਵਿੱਚ ਰੱਸਾ ਖਿੱਚਦਾ ਹੈ, ਦੌੜ ਲਾਉਂਦਾ ਹੈ, ਡੰਡ ਮਾਰਦਾ ਹੈ, ਬੈਠਕਾਂ ਮਾਰਦਾ ਹੈ, ਹਥੌੜੇ ਨਾਲ ਟਾਇਰ ਕੁੱਟਦਾ ਹੈ, ਟਾਇਰ ਖਿੱਚਦਾ ਹੈ ਤੇ ਸਭ ਤੋਂ ਵਧੀਆ ਕਸਰਤ ਉਹ ਕਹੀ ਚਲਾਉਂਦਾ ਹੈ, ਜੋ ਕਿ ਹਰ ਇੱਕ ਕਬੱਡੀ ਖਿਡਾਰੀ ਲਈ ਜ਼ਰੂਰੀ ਹੈ, ਕਿਉਂਕਿ ਇਸ ਨਾਲ ਸਾਡੇ ਸਾਰੇ ਸਰੀਰ।